ਓ ਬੱਲੇ ਬੱਲੇ ਸੰਧੂ ਸਾਹਿਬ, ਓ ਕਦੀ ਦਰਸ਼ਨ ਨਹੀਂ ਹੋਏ। ਓ ਕੀ ਗੱਲ ਸੰਧੂ ਸਾਹਿਬ, ਓ ਕਦੀ ਪੰਪ ਤੇ ਗੇੜਾ ਨਹੀਂ ਲੱਗਦਾ, ਜ਼ਮੀਨ ਠੇਕੇ ਤੇ ਦੇਤੀ ਲੱਗਦਾ।
ਉਹ ਨਾ ਨਾ ਸਿੱਪੀ ਬਾਈ, ਮੈਂ ਤੇ ਸਗੋਂ 30 ਕਿੱਲੇ ਹੋਰ ਲੈ ਲਈ ਠੇਕੇ ਦੇ।
ਅੱਛਾ, ਤੇ ਫਿਰ ਝੋਨੇ ਨੂੰ ਪਾਣੀ ਕਿਵੇਂ ਲੱਗਦਾ? ਕਿਉਂਕਿ ਡੀਜ਼ਲ ਲੈਣ ਤਾਂ ਤੂੰ ਆਉਂਦਾ ਨਹੀਂ, ਲੱਗਦਾ ਜਨਰੇਟਰ ਵੀ ਪਾਣੀ ਨਾਲ ਹੀ ਚਲਾਈ ਜਾਂਦਾ।
ਉਹ ਬਾਈ, ਸਾਨੂੰ ਜਨਰੇਟਰਾਂ ਦੀ ਲੋੜ ਨਹੀਂ ਹੁਣ। ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਕਰਕੇ ਖੇਤਾਂ ਨੂੰ ਨਿਰਵਿਘਨ ਬਿਜਲੀ ਜਾ ਰਹੀ ਆ, ਤੇ ਅਸੀਂ ਤੇਰਾ ਡੀਜ਼ਲ ਕੀ ਕਰਨਾ ਹੁਣ?
ਸਹੀ ਗੱਲ ਆ ਸੰਧੂ ਸਾਹਿਬ, ਹੁਣ ਤਾਂ 600 ਯੂਨਿਟ ਫ੍ਰੀ ਤੇ ਆਪਣੀ ਤਾਂ ਬਾਈ ਬੱਲੇ ਬੱਲੇ ਆ।
ਤੇ ਧੰਨਵਾਦ ਭਗਵੰਤ ਮਾਨ ਦੀ ਅਗਵਾਈ ਵਾਲੀ
ਪੰਜਾਬ ਸਰਕਾਰ ਦਾ।
ਖੇਤੀਬਾੜੀ ਦੇ ਸੈਕਟਰ ਵਿੱਚ ਵੀ ਜਿਹੜੀ ਬਿਜਲੀ ਹੈ ਝੋਨੇ ਵਾਸਤੇ ਖਾਸ ਤੌਰ ਤੇ, ਜਿਹੜੀ ਪਹਿਲਾਂ 8 ਘੰਟੇ ਆਉਂਦੀ ਸੀ, 8 ਘੰਟੇ ਵੀ ਟੁੱਟ ਟੁੱਟ ਕੇ ਆਉਂਦੀ ਸੀ, ਉਹ ਵੀ ਹੁਣ 10-10, 12-12, 14-14 ਘੰਟੇ ਨਿਰਵਿਘਨ ਚੱਲ ਰਹੀ ਹੈ। ਅਸੀਂ ਗਾਰੰਟੀ ਦਿੱਤੀ ਸੀ ਜਦੋਂ ਅਸੀਂ ਪ੍ਰਚਾਰ ਕਰ ਰਹੇ ਸੀ ਚੋਣਾਂ ਵੇਲੇ ਕਿ ਅਸੀਂ ਬਿਜਲੀ ਫ੍ਰੀ ਦੇਵਾਂਗੇ, ਤੇ ਉਹ ਗਾਰੰਟੀ ਅਸੀਂ ਮਾਰਚ ਦੇ ਵਿੱਚ ਸਰਕਾਰ ਬਣੀ ਹੈ, 1 ਜੁਲਾਈ ਤੋਂ ਅਸੀਂ ਫ੍ਰੀ ਕਰਤਾ ਸੀ। ਐਸੇ ਤਰ੍ਹਾਂ ਹੀ ਰਹੂਗੀ। ਇਹਦੇ ਵਿੱਚ ਕੋਈ ਅਸੀਂ ਕੋਈ BPL card ਜਾਂ ਕੋਈ ਨੀਲਾ ਕਾਰਡ ਜਾਂ ਕੋਈ ਇਦਾਂ ਦਾ ਵੀ ਕੋਈ ਅਸੀਂ ਸ਼ਰਤ ਨਹੀਂ ਰੱਖੀ।
ਜੁਗੋ ਜੁਗ ਅਟਲ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜੀ ਹਜ਼ੂਰੀ ਵਿੱਚ ਵਿਰਾਜਮਾਨ ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹਾਂ, ਕਿਉਂਕਿ ਆਪਾਂ ਸਾਰੇ ਹੀ ਇਸ ਮਕਸਦ ਨਾਲ ਇਕੱਠੇ ਹੋਏ ਹਾਂ। ਜਿਹੜੀ ਜ਼ਿੰਮੇਵਾਰੀ ਸੁਖਜਿੰਦਰ ਸਿੰਘ ਸੋਹੀ ਜੀ ਔਰ ਇਹਨਾਂ ਦੀ ਟੀਮ ਨੂੰ ਅੱਜ ਮਿਲੀ ਹੈ, ਉਸ ਜ਼ਿੰਮੇਵਾਰੀ ਨੂੰ ਗੁਰੂ ਸਾਹਿਬ ਤਨਦੇਹੀ ਨਾਲ ਨਿਭਾਉਣ ਦੀ ਜਿਹੜੀ ਹੈ ਉਹ ਤਾਕਤ ਦੇਣ, ਬਲ ਦੇਣ, ਬੁੱਧੀ ਦੇਣ। ਗੱਲ ਇਹ ਆ ਕਿ ਜਦੋਂ ਕੋਈ ਜ਼ਿੰਮੇਵਾਰੀ ਮਿਲਦੀ ਆ, ਉਹ ਖੁਸ਼ੀਆਂ ਮਨਾਉਣਾ ਇੱਕ ਪੱਖ ਹੈ, ਪਰ ਮੇਰਾ ਇਹ ਮੰਨਣਾ ਹੈ ਕਿ ਜਿਹੜੀਆਂ ਚੁਣੌਤੀਆਂ, ਚੈਲੰਜਸ ਹੈ, ਉਹਨਾਂ ਨੂੰ ਬਾਖੂਬੀ ਨਿਭਾਉਣਾ ਔਰ ਜ਼ਿੰਮੇਵਾਰੀ ਦਾ ਨਿਰਵਾਹ, ਲੋਕਾਂ ਦੀਆਂ ਉਮੀਦਾਂ ਨਾਲ ਪੂਰੀ ਤਰ੍ਹਾਂ ਪੂਰੇ ਖਰੇ ਉਤਰਨਾ, ਇਹ ਸਭ ਤੋਂ ਵੱਡਾ ਚੈਲੰਜ ਹੈ। ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਔਰ ਸਾਡੇ ਚੇਅਰਮੈਨ ਸਾਹਿਬ ਜੀਦਾ ਜੀ ਜਿਹੜੇ ਬਠਿੰਡੇ ਤੋਂ ਆਏ, ਬੋਲ ਕੇ ਗਏ ਆ। ਖੁਸ਼ੀ ਦੀ ਗੱਲ ਇਹ ਹੈ, ਔਰ ਮੈਂ ਕੋਈ ਇਹਨਾਂ ਨੂੰ ਖੁਸ਼ ਕਰਨ ਲਈ ਨਹੀਂ ਕਹਿ ਰਿਹਾ, ਔਰ ਨਾ ਕੋਈ ਰਾਜਨੀਤਿਕ ਬਿਆਨ ਹੈ, ਇਹ ਤੇ ਜਿਹੜਾ ਅਥੈਂਟਿਕ ਜਿਹੜੀ ਗੱਲ ਹੈ, ਰਿਕਾਰਡ ਦਾ ਪੱਖ ਹੈ ਕਿ ਜਦੋਂ ਮਾਨ ਸਾਹਿਬ ਦੀ ਸਰਕਾਰ ਬਣੀ ਤੇ ਜਿਹੜਾ ਗੰਨਾ ਕਾਸ਼ਤਕਾਰ ਹੈ, ਉਹ ਕਈ ਸਾਲਾਂ ਤੋਂ ਸੰਘਰਸ਼, ਜਿਹੜਾ ਉਹਦੀ ਬਣਦਾ ਹੱਕ ਹੈ ਪੇਮੈਂਟ, ਉਹਨੂੰ ਲੈ ਕੇ ਸੰਘਰਸ਼ ਕਰ ਰਿਹਾ ਸੀ। ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਜੀਟਾ ਸਾਹਿਬ ਦੀ ਚੇਅਰਮੈਨੀ 'ਚ ਲਗਾਤਾਰ ਹਰ ਸਾਲ ਪੰਜਾਬ ਨੂੰ ਕੋਈ ਨਾ ਕੋਈ ਅਵਾਰਡ ਜਿਹੜਾ ਹੈ ਸਾਡੀਆਂ ਮਿੱਲਾਂ, ਸਾਡੇ ਜਿਹੜੇ ਗੰਨਾ ਕਾਸ਼ਤਕਾਰ ਉਹਨਾਂ ਦੇ ਰਾਹੀਂ ਮਿਲਦਾ ਹੈ, ਪੰਜਾਬ ਦਾ ਮਾਣ ਵੱਧਦਾ ਹੈ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਸਾਰਾ ਕੁਝ ਹੀ ਠੀਕ ਹੋ ਗਿਆ। ਮੈਂ ਵੀ ਦਵਿੰਦਰ ਜੀ ਨਾਲ ਗੱਲ ਕਰ ਰਿਹਾ ਸੀ, ਐਮਐਲਏ ਸਾਹਿਬ ਜਿਸ ਦਿਨ ਤੋਂ ਅਗਵਾਈ ਕਰ ਰਹੇ ਇਸ ਹਲਕੇ ਦੀ, ਕਿਉਂਕਿ ਮੈਨੂੰ ਯਾਦ ਹੈ ਕੋਈ 1.5 ਸਾਲ ਪਹਿਲਾਂ ਵੀ ਮੈਂ ਔਰ ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਸਾਹਿਬ ਇਸੇ ਹੀ ਮਿਲ ਚ ਆਏ ਸੀ। ਉਦੋਂ ਵੀ ਕਈ ਤਰ੍ਹਾਂ ਦੀਆਂ ਗੜਬੜੀਆਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ, ਕਿਸਾਨ ਆਗੂ ਸਾਨੂੰ ਮਿਲੇ ਸੀ। ਮੈਂ ਉਮੀਦ ਕਰਦਾ ਸੋਹੀ ਸਾਹਿਬ ਔਰ ਇਹਨਾਂ ਦੀ ਟੀਮ ਤੋਂ, ਲੋਕਾਂ ਨੇ ਬਹੁਤ ਵੱਡੀ ਤੁਹਾਡੇ ਤੋਂ ਉਮੀਦ ਰੱਖੀ, ਕਿਉਂਕਿ ਅਸੀਂ ਆਮ ਘਰਾਂ ਦੀ ਗੱਲ ਵੀ ਹੋਈ, ਡੈਫੀਨੇਟਲੀ ਪੰਜਾਬ ਦੇ ਲੋਕਾਂ ਨੇ ਆਮ ਘਰਾਂ ਦੇ ਲੋਕਾਂ ਨੂੰ ਮੌਕਾ ਦਿੱਤਾ, ਸਾਨੂੰ ਦਿੱਤਾ ਹੈ, ਲੇਕਿਨ ਉਸ ਤੋਂ ਵੀ ਵੱਡੀਆਂ ਚੁਣੌਤੀਆਂ ਸਾਡੇ ਸਾਹਮਣੇ। ਉਸ ਮੌਕੇ ਤੇ ਖਰਾ ਉਤਰਨਾ, ਕਿਉਂਕਿ ਪੰਜਾਬ ਜਿਸ ਦੌਰ ਤੇ ਗੁਜ਼ਰ ਰਿਹਾ ਹੈ, ਆਪਾਂ ਹਰ ਰੋਜ਼ ਦੇਖਦੇ ਹਾਂ। ਅੱਜ ਕੱਲ੍ਹ ਨਵੀਂ ਗੱਲ ਚੱਲੀ ਹੈ ਕਿ ਜਿਹੜਾ ਇੱਕ ਬਹੁਤ ਮੰਦਭਾਗੀ ਘਟਨਾ ਹੋਈ, ਮੈਂ ਦੇਖੋ ਗੱਲ ਜਿਹੜੀ ਦਿਲੋਂ ਉਹ ਵੀ ਕਰਦਾ ਹੈ, ਹੁਸ਼ਿਆਰਪੁਰ ਚ ਬਹੁਤ ਮਾੜੀ ਘਟਨਾ ਹੋਈ ਇੱਕ ਬੱਚੇ ਨੂੰ ਜਿਸ ਤਰੀਕੇ ਨਾਲ, ਔਰ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਮਹਾਰਾਜ ਉਸ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ। ਲੇਕਿਨ ਉਸ ਤੋਂ ਬਾਅਦ ਜਿਹੜੀ ਉੱਥੇ ਰਾਜਨੀਤੀ ਚੱਲ ਰਹੀ ਹੈ, ਇੱਕ ਬੰਦੇ ਨੇ ਜੇ ਕ੍ਰਾਈਮ ਕੀਤਾ ਹੈ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਜਿਹੜੀ ਦੁਨੀਆ ਭਰ 'ਚ ਪੰਜਾਬੀ ਬੈਠੇ ਆ ਪ੍ਰਵਾਸੀਆਂ ਦੇ ਨਾਂ ਤੇ ਉਹਨਾਂ ਨੂੰ ਖਤਰੇ 'ਚ ਪਾ ਦਈਏ। ਬੇਸ਼ੱਕ ਕਈਆਂ ਨੂੰ ਬੁਰੀ ਲੱਗਣੀ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਇੰਨੇ ਸਖਤ ਚੀਜ਼ਾਂ ਬਣਾਈਏ, ਕਾਨੂੰਨ ਬਣਾਈਏ, ਇੰਨੀਆਂ ਕੰਡੀਸ਼ਨਾਂ ਲਾ ਦਈਏ ਕਿ ਕੋਈ ਵੀ ਕ੍ਰਿਮੀਨਲ ਮਾਈਂਡਡ ਹੈ, ਜਿਹੜਾ ਕੋਈ ਦੋ ਨੰਬਰੀ ਬੰਦਾ ਹੈ, ਉਹ ਆ ਕੇ ਪੰਜਾਬ 'ਚ ਕੰਮ ਨਾ ਕਰ ਸਕੇ। ਲੇਕਿਨ ਇਹ ਕਹਿ ਦੇਣਾ ਵੀ ਸਾਰੇ ਇੱਥੋਂ ਭਜਾ ਦਾਂਗੇ ਤੇ ਜਿਹੜੇ ਆਪਣੇ ਬੈਠੇ ਆ ਦੁਨੀਆ ਭਰ 'ਚ ਲੋਕ, ਉਹ ਕਿੱਥੇ ਜਾਣਗੇ? ਔਰ ਸਭ ਤੋਂ ਵੱਡੀ ਗੱਲ, ਆਪਾਂ ਸਾਰੇ ਕਿਸਾਨੀ ਤਬਕੇ ਦੇ ਲੋਕ ਹਾਂ। ਸਭ ਤੋਂ ਪਹਿਲਾਂ ਤੇ ਅਸੀਂ ਰੇਲਵੇ ਸਟੇਸ਼ਨਾਂ ਤੇ ਜਾ ਕੇ ਹਾਰ ਪਾ ਪਾ ਕੇ ਗਲਾਂ 'ਚ ਲੈ ਕੇ ਆਉਂਦੇ, ਢੋਲ ਵਜਾ ਕੇ। ਅਸੀਂ ਆਪਣੇ ਆਪ 'ਚ ਵੀ ਝਾਤੀ ਮਾਰੀਏ, ਸਾਡੇ ਨੌਜਵਾਨ ਕੰਮ ਕਰਨ ਨੂੰ ਕਿਉਂ ਨਹੀਂ ਤਿਆਰ? ਬਾਹਰ ਜਾ ਕੇ ਕਾਰਾਂ ਵੀ ਸਾਫ਼ ਕਰਦੇ ਆ, ਸੜਕਾਂ ਵੀ ਸਾਫ਼ ਕਰਦੇ ਆ, ਸਾਰਾ ਕੁਝ ਕਰਦੇ ਆ। ਇਹ ਗੁਰੂਆਂ ਦੀ ਧਰਤੀ ਹੈ।
ਤੇ ਇਸ ਤੋਂ ਵਧੀਆ ਧਰਤੀ ਦੁਨੀਆ 'ਚ ਨਹੀਂ ਹੈ। ਸਾਰੇ ਤੁਸੀਂ ਵੀ ਅੱਜ ਕੱਲ੍ਹ ਸਾਰੇ ਬਾਹਰ ਘੁੰਮਦੇ ਹੋ, ਕਿਉਂਕਿ ਹਰੇਕ ਦਾ ਬੱਚਾ, ਭੈਣ ਭਰਾ ਬਾਹਰ ਹੈ। ਪੰਜਾਬ ਨਾਲੋਂ ਵਧੀਆ ਧਰਤੀ ਦੁਨੀਆ 'ਚ ਨਹੀਂ ਹੈ ਕਿਤੇ। ਸਾਡੇ ਵਾਸਤੇ ਤਾਂ ਮੁਕੱਦਸ ਹੈ। ਸਾਡੇ ਵਾਸਤੇ ਗੁਰੂ, ਆਹ ਜਿਹੜੀ ਧਰਤੀ ਆ, ਗੁਰੂ ਸਾਹਿਬ ਨੇ ਆਪਣੇ ਚਾਰਾਂ ਸਾਹਿਬਜ਼ਾਦੇ ਇਸ ਧਰਤੀ ਤੇ ਸ਼ਹੀਦ ਕਰਾਏ ਆ। ਖਾਲਸੇ ਦੀ ਸਿਰਜਣਾ ਇੱਥੇ ਹੋਈ ਆ। ਤੇ ਜੇ ਅਸੀਂ ਬਿਹਾਰੀਆਂ ਦੀ ਗੱਲ ਕਰ ਲਈਏ ਤੇ ਸਾਡੇ ਗੁਰੂ ਦਾ ਤੇ ਜਨਮ ਵੀ ਪਟਨਾ ਸਾਹਿਬ 'ਚ ਹੋਇਆ ਸੀ ਫੇਰ। ਸੋ ਮੇਰਾ ਕਹਿਣ ਤੋਂ ਭਾਵ ਹੈ, ਵਿਸ਼ਾ ਇਹ ਨਹੀਂ ਹੈ, ਲੇਕਿਨ ਆਪਾਂ ਇਕੱਠੇ ਹੁੰਦੇ ਹਾਂ ਤੇ ਆਪਾਂ ਨੂੰ ਸਮਾਜਿਕ ਮੁੱਦਿਆਂ ਤੇ ਗੱਲ ਕਰ ਲੈਣੀ ਚਾਹੀਦੀ ਕਿ ਅਸੀਂ ਅੱਜ ਕੱਲ੍ਹ ਕੀ ਹੈ ਕਿ ਆਹ ਫੋਨ ਹੈ, ਹਰੇਕ ਨੇ ਆਪਣਾ ਇੱਕ ਚੈਨਲ ਖੋਲ੍ਹ ਲਿਆ। ਉਹ ਜੋ ਜਿੰਨੀ ਬਕਵਾਸ ਮਾਰਦਾ, ਓਨੇ ਹੀ ਉਹਦੇ ਵਿਊ ਆ ਜਾਂਦੇ ਆ। ਜੋ ਜਿੰਨੀ ਸੰਜੀਦਾ ਤੇ ਗੰਭੀਰ ਗੱਲ ਕਰਦਾ ਹੈ, ਉਹਨੂੰ ਲੋਕ ਘੱਟ ਦੇਖਦੇ ਆ। ਅਸੀਂ ਇਸ ਚਰਚਾ ਨੂੰ ਚੰਗੇ ਵਾਲੇ ਪਾਸੇ ਲੈ ਕੇ ਜਾਣਾ, ਮੇਰੀ ਤੁਹਾਡੇ ਚਰਨਾਂ 'ਚ ਹੀ ਬੇਨਤੀ। ਜੇ ਸ਼ੂਗਰ ਖੰਡ ਮਿਲ ਦੀ ਗੱਲ ਹੈ, ਇੱਥੇ ਕੀ ਹੁੰਦਾ ਰਿਹਾ, ਮੈਂ ਉਸ ਤੇ ਨਹੀਂ ਜਾਣਾ, ਲੇਕਿਨ ਆਉਣ ਵਾਲੇ ਟਾਈਮ 'ਚ ਇਹ ਟੀਮ ਬੈਠੀ ਆ, ਸਾਡੇ ਐਮਐਲਏ ਸਾਹਿਬ ਬੈਠੇ, ਮੈਂ ਵੀ ਬੈਠਾ, ਕਿਉਂਕਿ ਹਲਕੇ ਦੀ ਨੁਮਾਇੰਦਗੀ ਤੁਸੀਂ ਸਾਨੂੰ ਦਿੱਤੀ ਹੈ, ਸਾਡੀ ਜ਼ਿੰਮੇਵਾਰੀ ਹੈ। ਲੇਕਿਨ ਇਹਨਾਂ ਨੂੰ ਵੀ ਸਿੱਧੇ ਰਾਹ ਪਾ ਕੇ ਰੱਖਣਾ, ਗਾਈਡ ਕਰਨਾ, ਸਹਿਯੋਗ ਕਰਨਾ, ਸਹਿਯੋਗ ਟੀਮ ਭਾਵਨਾ ਨਾਲ ਪੰਜਾਬ ਅੱਗੇ ਵਧ ਸਕਦਾ। ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ, ਕਿਹੜੀ ਮਰਜ਼ੀ ਸਰਕਾਰ ਆ ਜੇ। ਸਰਕਾਰਾਂ ਤਾਂ ਹੀ ਕਾਮਯਾਬ ਹੋਣੀਆਂ ਜੇ ਲੋਕ ਆਪ ਇਹ ਮਨ ਬਣਾ ਲੈਣ। ਮੇਰੇ ਕੋਲ ਬਹੁਤ ਸਾਰੇ ਸਤਿਕਾਰਯੋਗ ਸਰਪੰਚ ਹੁੰਦੇ, ਤੁਹਾਡੇ ਚੋਂ ਕਿੰਨੇ ਆਉਂਦੇ ਆ? ਨੌ ਹਲਕੇ ਆ ਵਿਧਾਨ ਸਭਾ। ਕੋਈ ਇੱਕ ਸਰਪੰਚ ਕਹਿ ਦੇ ਵੀ ਮੈਂ ਉਹਨੂੰ ਕਦੀ ਇਹ ਕਿਹਾ ਵੀ ਤੂੰ ਕਿਹੜੀ ਪਾਰਟੀ ਦਾ ਸੀ, ਤੂੰ ਵੋਟ ਪਾਈ ਕਿ ਨਹੀਂ ਪਾਈ। ਮੈਂ ਕਈ ਵਾਰ ਐਮਐਲਏ ਸਾਹਿਬ ਇਹਨਾਂ ਦੀਆਂ ਲੜਾਈਆਂ ਹੁੰਦੀਆਂ, ਤੁਹਾਡੇ ਕੋਲ ਹੀ ਆਉਂਦੇ ਆ। ਅਸੀਂ ਉਹਨਾਂ ਨੂੰ ਕਿਹਾ, ਪਹਿਲਾਂ ਇਹ ਜਾ ਕੇ ਪਿੰਡ 'ਚ ਸਾਂਝ ਬਣਾ। ਪੰਜਾਬ ਨੂੰ ਇਕਜੁੱਟ ਹੋਣਾ ਪੈਣਾ ਹੈ। ਆਪਾਂ ਹੜ੍ਹਾਂ 'ਚ ਵੇਖ ਲਿਆ, ਕਿਸੇ ਸਰਕਾਰ ਨੇ ਹੱਥ ਨਹੀਂ ਫੜਿਆ। ਪ੍ਰਧਾਨ ਮੰਤਰੀ ਜੀ ਆਏ, ਐਗਰੀਕਲਚਰ ਮਿਨਿਸਟਰ ਸਾਹਿਬ ਆ ਕੇ ਘੁੰਮ ਫਿਰ ਕੇ ਚਲੇ ਗਏ। ਕੰਮ ਕੌਣ ਆਇਆ? ਉਹੀ ਟਰੈਕਟਰ, ਉਹੀ ਕਿਸਾਨ, ਉਹੀ ਮਜ਼ਦੂਰ, ਜਿਨ੍ਹਾਂ ਨੇ ਵੇਖਿਆ ਵੀ ਗੁਰਦਾਸਪੁਰ ਬੁਰੇ ਹਾਲ ਹੈ, ਚਮਕੌਰ ਸਾਹਿਬ ਤੋਂ ਟਰਾਲੀ ਤੋਰਤੀ, ਫਗਵਾੜੇ ਤੋਂ ਟਰਾਲੀ ਤੋਰਤੀ, ਅੰਮ੍ਰਿਤਸਰ ਸਾਹਿਬ ਤੋਂ। ਇਸ ਕਰਕੇ ਅਸੀਂ ਇੱਕ ਦੂਜੇ ਦੀ ਬਾਂਹ ਫੜੀ ਤਾਂ ਆਪਣੇ ਲੋਕਾਂ ਨੂੰ ਘੱਟੋ ਘੱਟ ਬਚਾਉਣ 'ਚ ਜਿਹੜੇ ਆ ਕਾਮਯਾਬ ਹੋਏ। ਹਜੇ ਤੇ ਹਜੇ ਬੜੀ ਵੱਡੀ ਮੁਸ਼ੱਕਤ ਹੈ, ਉਹਦੇ ਲਈ ਵੀ ਸਹਿਯੋਗ ਕਰਨਾ। ਇਹ ਅਦਾਰਾ ਜਿੱਥੇ ਅਸੀਂ ਖੜੇ ਹਾਂ, ਇਹ ਜੋ ਮੈਨੂੰ ਦੱਸਿਆ ਗਿਆ ਹੈ ਕਿ ਸਭ ਤੋਂ ਵੱਧ ਕਪੈਸਿਟੀ ਗੰਨੇ ਦੀ ਇੱਥੇ ਆਉਂਦੀ ਹੈ, ਸਭ ਤੋਂ ਵੱਧ। ਲੇਕਿਨ ਹਾਲਾਤ ਇਹਦੇ ਤੋਂ ਹੀ ਬੜੇ ਬਦਤਰ ਹੈ, ਮਸ਼ੀਨਰੀ ਦਾ ਬਹੁਤ ਬੁਰਾ ਹਾਲ ਹੈ। ਤੇ ਜੇ ਤੁਸੀਂ ਸੋਚੋ ਵੀ ਸੁਖਜਿੰਦਰ ਆ ਗਿਆ, ਐਮਐਲਏ ਸਾਹਿਬ ਆ ਗਏ, ਮੈਂ ਆ ਗਿਆ, ਛੜੀ ਘੁਮਾ ਕੇ ਸਾਰਾ ਕੁਝ ਠੀਕ ਹੋਣਾ, ਇਹ ਵੀ ਨਹੀਂ ਹੋਣਾ। ਲੇਕਿਨ ਸਾਡੀ ਨੀਅਤ ਖੋਟ ਨਹੀਂ ਹੈਗਾ। ਮੈਂ ਇਹਨਾਂ ਦੀ ਜ਼ਿੰਮੇਵਾਰੀ ਵੀ ਲੈ ਸਕਦਾ, ਜਿੱਥੇ ਕਿਤੇ ਲੱਗੂਗੀ ਟੀਮ ਨੂੰ। ਮੈਂ ਤੇ ਐਮਐਲਏ ਸਾਹਿਬ ਬੈਠੇ ਆ, ਦਲਬੀਰ, ਦਵਿੰਦਰ, ਸਾਡੀ ਸਾਰੀ ਟੀਮ ਬੈਠੀ ਤੇ ਜਿੰਨੇ ਸਤਿਕਾਰਯੋਗ ਬੈਠੇ, ਲੀਡਰ ਸਾਹਿਬਾਨ ਬੈਠੇ, ਆਪਾਂ ਮਿਲ ਜੁਲ ਕੇ ਆਪਣੇ ਅਦਾਰਾ ਬਚਾਈਏ, ਉਹ 'ਚ ਸਹਿਯੋਗ ਕਰੀਏ। ਨਾ ਹੋਵੇ ਯਾਰ ਮੇਰੀ ਟਰਾਲੀ ਲਵਾ ਦਿਓ, ਇਹ ਸਾਰੀ ਸਿਸਟਮ ਨੂੰ ਖਰਾਬ ਕਰਨ ਦੀ ਸ਼ੁਰੂਆਤ ਆਪਣੇ ਵਿੱਚੋਂ ਹੀ ਹੁੰਦੀ ਹੈ। ਤੋ ਸੰਸਥਾਵਾਂ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ, ਸਹਿਯੋਗ ਨਾਲ, ਪਿਆਰ ਨਾਲ, ਭਾਈਚਾਰਕ ਸਾਂਝ ਨਾਲ। ਔਰ ਸਾਡੇ ਤੇ ਗੁਰੂ ਨੇ ਇਹੀ ਕਿਹਾ, ਸਾਡੇ ਗੁਰੂ ਦਾ ਜਿਹੜਾ ਸਰਬ ਸਾਂਝੀਵਾਲਤਾ ਦਾ ਸੁਨੇਹਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਤੇ ਉਸ ਫਲਸਫੇ ਤੇ ਆਪਾਂ ਪਹਿਰਾ ਦੇਣਾ ਹੈ। ਔਰ ਇਸ ਜਿਹੜੀ ਇਹ ਅਦਾਰਾ ਹੈ ਸਾਡਾ ਸ਼ੂਗਰ ਮਿੱਲ ਮੋਰਿੰਡਾ, ਜਿੱਥੇ ਹਜ਼ਾਰਾਂ ਪਰਿਵਾਰਾਂ ਦੀ ਰੋਜੀ ਰੋਟੀ ਦਾ ਸਵਾਲ ਹੈ ਔਰ ਜ਼ਰੂਰਤ ਹੈ। ਅੱਜ ਜੇ ਪੰਜਾਬ ਨੂੰ ਕੱਢਣਾ ਆਪਾਂ ਖਤਰੇ ਤੇ ਪਹਿਲ ਫੇਰ ਆਪਾਂ ਨੂੰ ਹੀ ਕਰਨੀ ਪੈਣੀ ਜੋ ਕਣਕ ਝੋਨੇ ਤੇ ਕੇਂਦਰ ਸਰਕਾਰ ਨੇ ਬਾਹਲੇ ਦਿਨ ਆਪਣੀ ਖਰੀਦਣੀ ਨਹੀਂ ਗੀ। ਹਾਂ, ਵਿਵਸਥਾ ਸਿਸਟਮ ਠੀਕ ਕਰਨਾ, ਉਹ 'ਚ ਆਪਾਂ ਇੱਕ ਦੂਜੇ ਦੇ ਸਹਿਯੋਗੀ ਰਵਾਂਗੇ। ਜਿੱਥੇ ਅਸੀਂ ਗਲਤ ਕਰਦੇ, ਸਾਨੂੰ ਵੀ ਟੋਕੋ, ਸਾਨੂੰ ਵੀ ਕਹੋ ਜਾਂ ਗਲਤ ਕਰ ਰਹੇ ਹੋ ਤੁਸੀਂ, ਸਾਡੀ ਜਵਾਬਦੇਹੀ ਤੈਅ ਕਰੋ। ਕੋਈ ਭੱਜੇ ਨਹੀਂ ਗਏ, ਅਸੀਂ ਵਾਰ-ਵਾਰ ਆਉਣਾ ਹੈ। ਸੋ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਸਾਰੇ ਜਾਣੇ ਇਕਜੁੱਟ ਹੋ ਕੇ ਇਸ ਅਦਾਰੇ ਨੂੰ ਬਚਾਈਏ ਔਰ ਗੁਰੂ ਸਾਹਿਬ ਆਸ਼ੀਰਵਾਦ ਦੇਣ, ਗੁਰੂ ਸਾਹਿਬ ਕਿਰਪਾ ਕਰਨ ਇਸ ਟੀਮ ਤੇ, ਇਹਨਾਂ ਸਾਰਿਆਂ ਦੇ, ਸਾਰੇ ਭਰਾਵਾਂ ਦੇ। ਨੌਜਵਾਨ ਹੈ, ਕਿਸਾਨੀ ਕਿੱਤੇ ਨਾਲ ਜੁੜੇ ਆ, ਸਧਾਰਨ ਪਰਿਵਾਰਾਂ ਚੋਂ ਆਏ ਆ, ਦੁੱਖ ਦਰਦ ਸਮਝਦੇ ਆ ਸਮਾਜ ਦਾ। ਔਰ ਮੈਨੂੰ ਲੱਗਦਾ ਇਸ ਦੁੱਖ ਦਰਦ ਨੂੰ ਤੁਸੀਂ ਹਮੇਸ਼ਾ ਰਾਤ ਨੂੰ ਪੈਣ ਲੱਗੇ ਬਿਸਤਰੇ ਤੇ ਸੋਚੋਗੇ ਕਿ ਅੱਜ ਫਲਾਣੇ ਦਾ ਗੰਨਾ ਆਇਆ ਸੀ, ਉਹਨਾਂ ਮੈਂ ਨਿਆਂ ਕੀਤਾ ਕਿ ਨਹੀਂ ਕੀਤਾ। ਇਹ ਭਾਵਨਾ ਆਪਾਂ ਨੂੰ ਬਣਾਉਣੀ ਪੈਣੀ ਹੈ। ਉਸ ਦਾ ਸਾਰਾ ਇਲਾਕਾ ਵੀ ਸਹਿਯੋਗ ਕਰੂਗਾ, ਕਿਉਂਕਿ ਮਸਲਾ ਅੱਜ ਪੰਜਾਬ ਨੂੰ ਬਚਾਉਣ ਦਾ ਹੈ, ਪਾਰਟੀਆਂ ਪੂਰਟੀਆਂ ਦੇ ਪਿੱਛੇ ਰਹਿ ਗਈਆਂ। ਗੱਲ ਪੰਜਾਬ ਨੂੰ ਬਚਾਉਣ ਦੀ ਹੈ, ਪੰਜਾਬ ਹੈ ਤੇ ਸਾਰਾ ਕੁਝ ਹੀ ਹੈ। ਸੋ ਮੇਰੀ ਸਾਰਿਆਂ ਨੂੰ ਇੱਕ ਵਾਰ ਜਿੱਥੇ ਸਾਰੀ ਟੀਮ ਨੂੰ ਵਧਾਈ ਹੈ, ਉੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਮਿਹਰ ਭਰਿਆ ਹੱਥ ਰੱਖਣ ਸਾਡੇ ਸਾਰਿਆਂ ਤੇ, ਸਾਨੂੰ ਸਦਬੁੱਧੀ ਦੇਣ, ਇਸ ਟੀਮ ਨੂੰ ਦੇਣ, ਮਿਹਨਤ ਕਰਨ ਦਾ ਜਜ਼ਬਾ ਦੇਣ ਔਰ ਤੁਹਾਡਾ ਸਾਰਿਆਂ ਦਾ ਸਹਿਯੋਗ ਬਣਿਆ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।